ਬਾਬਾ ਗੁਰਦਿਆਲ ਰਾਮ ਬੈਲਜੀਅਮ, ਜੀਤ ਬਾਲਾ ਬੈਲਜੀਅਮ, ਬਲਿਹਾਰ ਮਹਿਮੀ, ਸੋਮਨਾਥ ਥਿੰਦ ਪਿੰਡ ਰੂਪੋਵਾਲ ਵੱਲੋਂ ਲੋੜਵੰਦਾਂ ਨੂੰ ਰਾਸ਼ਨ ਵੰਡਿਆ ਗਿਆ। ਇਸ ਮੌਕੇ ਪੰਚ ਜਗਦੀਸ਼ ਸਿੰਘ ਮਹਿਮੀ ਲੇਖਰਾਜ ਵੱਲੋਂ NRI ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ ਕਿ ਇਹ ਪਰਿਵਾਰ ਹਰੇਕ ਸਾਲ ਸੈਂਕੜੇ ਪਰਿਵਾਰਾਂ ਨੂੰ ਸੁੱਕਾ ਰਾਸ਼ਨ ਵੰਡਦੇ ਹਨ। ਲੋੜਵੰਦ ਪਰਿਵਾਰਾਂ ਵੱਲੋਂ ਵੀ ਬਾਬਾ ਗੁਰਦਿਆਲ ਰਾਮ ਬੈਲਜੀਅਮ, ਬਲਿਹਾਰ ਮਹਿਮੀ ਅਤੇ ਸੋਮਨਾਥ ਥਿੰਦ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਪ੍ਰਧਾਨ ਗੁਰਦੀਪ ਸਿੰਘ ਢੇਸੀ, ਬਲਿਹਾਰ ਮਹਿਮੀ, ਵਾਈਸ ਪ੍ਰਧਾਨ ਪਰਮਿੰਦਰ ਮਹਿਮੀ, ਕੈਸ਼ੀਅਰ ਤਲਜੀਤ ਸਿੰਘ ਢੇਸੀ, ਬਲਵਿੰਦਰ ਸਿੰਘ ਭੋਗਲ, ਪੰਚ ਮਾਸਟਰ ਜਗਦੀਸ਼ ਮਹਿਮੀ ਲੇਖਰਾਜ, ਪੰਚ ਸੰਦੀਪ ਬਿਰਦੀ, ਪੰਚ ਮੱਖਣ ਗਰੇਵਾਲ, ਪੰਚ ਅਕਬਰ ਢੇਸੀ, ਕੀਰਤ ਸਿੰਘ ਢੇਸੀ, ਮਨਵੀਰ ਭੋਗਲ, ਸਾਜਲ ਬੈਲਜੀਅਮ, ਜਸਪਾਲ ਮਹਿਮੀ, ਸੋਮਨਾਥ ਮਹਿਮੀ, ਬਲਬੀਰ ਮਹਿਮੀ ਆਦਿ ਹਾਜ਼ਰ ਸਨ। ਗੁਰਾਇਆਂ ਤੋਂ ਬਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਹਰ ਸਾਲ ਹੀ ਸਾਡੇ ਜੀਤ ਰਾਮ ਬਾਬਾ ਜੀ ਬੈਲਜੀਅਮ ਤੋਂ, ਗੁਰਦਿਆਲ ਬੈਲਜੀਅਮ ਅਤੇ ਸੋਮਨਾਥ ਥਿੰਦ ਜੀ ਆਪਣੇ ਨੇਕ ਕਮਾਈ ਚੋਂ ਹਰ ਸਾਲ ਕੁਝ ਨਾ ਕੁਝ ਦਾਨ ਕਰਦੇ ਆ। ਉਸ ਲੜੀ ਦੇ ਤਹਿਤ ਅੱਜ ਵੀ ਬਾਬਾ ਬਸੌਦ ਦੀ ਕਿਰਪਾ ਦੇ ਨਾਲ ਡਿਜ਼ਰਵ ਜਿਹੜੇ ਫੈਮਿਲੀਜ਼ ਆ, ਉਹਨਾਂ ਲਈ ਵਾਸਤੇ ਕੁਝ ਭੇਟਾ ਭੇਜੀ ਆ। ਅਸੀਂ ਪੰਚਾਇਤ ਵੱਲੋਂ ਬੈਲਜੀਅਮ ਨਿਵਾਸੀ ਬਾਬਾ ਜੀਤ ਰਾਮ ਅਤੇ ਬਾਬਾ ਦਿਆਲ ਜੀ ਤੇ ਸੋਮਨਾਥ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨਾਂ ਗਰੀਬਾਂ ਦਾ ਹੱਥ ਫੜਿਆ। ਬਾਬਾ ਬਸੌਦ ਚੜ੍ਹਦੀ ਕਲਾ ਬਖਸ਼ਣ। ਸਾਰੀ ਪੰਚਾਇਤ ਵੱਲੋਂ ਅਸੀਂ ਇੱਕ ਵਾਰੀ ਫੇਰ ਦੁਬਾਰਾ ਜੀਤ ਰਾਮ ਬਾਬਾ ਤੇ ਬੈਲਜੀਅਮ ਵਾਲਿਆਂ ਦਾ, ਸਾਰੇ ਪਰਿਵਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਬਸੌਦ ਚੜ੍ਹਦੀ ਕਲਾ ਬਖਸ਼ੇ, ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।